ਅਯੋਧਿਆ ਵਿਖੇ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਬਠਿੰਡਾ ਦੇ ਗਣਪਤੀ ਇਨਕਲੇਵ ਰਾਮ ਮੰਦਿਰ ਦੇ ਅੰਦਰ ਸ੍ਰੀ ਰਮਾਇਣ ਦੇ ਪਾਏ ਗਏ ਪਾਠਾਂ ਦੇ ਭੋਗ ਅਤੇ ਕੀਤੀ ਗਈ ਆਰਤੀ। ਦੱਸ ਦਈਏ ਕਿ ਜਿੱਥੇ ਬਠਿੰਡਾ ਦੀ ਗਣਪਤੀ ਇਨਕਲੇਵ ਦੇ ਅੰਦਰ ਇੱਕ ਬਹੁਤ ਵੱਡਾ ਮੰਦਿਰ ਬਣਿਆ ਹੋਇਆ ਹੈ ਅਤੇ ਉਸ ਦੇ ਵਿੱਚ ਸ਼੍ਰੀ ਰਾਮ ਮੰਦਿਰ ਦੇ ਅੰਦਰ ਅੱਜ ਸ਼੍ਰੀ ਰਮਾਇਣ ਜੀ ਦੇ ਪਾਠਾਂ ਦੇ ਭੋਗ ਇੱਕ ਵਜੇ ਦੇ ਲਗਭਗ ਪਾਏ ਗਏ। ਸੋਮਵਾਰ ਨੂੰ ਇਹਨਾਂ ਪਾਠਾਂ ਦੇ ਭੋਗ ਦੇ ਵਿੱਚ ਜਿੱਥੇ ਲੋਕਾਂ ਵੱਲੋਂ ਆਰਤੀ ਕੀਤੀ ਗਈ, ਇਹ ਉੱਥੇ ਲੋਕਾਂ ਨੇ ਕਿਹਾ ਕਿ ਅੱਜ ਸਭ ਤੋਂ ਸਾਡੇ ਲਈ ਵੱਡੀ ਦੀਵਾਲੀ ਹੈ ਅਤੇ ਅਸੀਂ ਅੱਜ ਉਸ ਦੀਵਾਲੀ ਨੂੰ ਵੱਡੀ ਦੀਵਾਲੀ ਦੇ ਤੌਰ 'ਤੇ ਇਸ ਨੂੰ ਅੱਜ ਮਨਾਵਾਂਗੇ, ਦੀਵੇ ਲਗਾਵਾਂਗੇ, ਨਾਲ ਉੱਥੇ ਲਾਈਟਿੰਗ ਵੀ ਕਰਾਂਗੇ, ਕਿਉਂਕਿ ਪੰਜ ਇਹ ਪੰਜ ਪੰਜ ਸੌ ਸਾਲ ਦੇ ਬਾਅਦ ਸਾਨੂੰ ਅੱਜ ਇਹ ਦਿਨ ਦੇਖਣ ਨੂੰ ਮਿਲਿਆ ਅਤੇ ਸਾਨੂੰ ਅੱਜ ਬਹੁਤ ਹੀ ਖੁਸ਼ੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਗਣਪਤੀ ਇਨਕਲੇਵ ਦੀਆਂ ਇਹ ਸਾਰੀਆਂ ਤਸਵੀਰਾਂ ਰਾਮ ਮੰਦਿਰ ਦੀਆਂ, ਜਿੱਥੇ ਅੱਜ ਅਯੋਧਿਆ ਵਿੱਚ ਸ਼੍ਰੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉੱਥੇ ਬਠਿੰਡਾ ਦੇ ਗਣਪਤੀ ਅਨ ਇਨਕਲੇਵ ਸ਼੍ਰੀ ਰਾਮ ਮੰਦਿਰ ਦੇ ਅੰਦਰ ਇੱਥੇ ਸ਼੍ਰੀ ਰਮਾਇਣ ਜੀ ਦੇ ਪਾਠ ਦੇ ਭੋਗ ਪਾਏ ਗਏ ਅਤੇ ਇਸ ਇਸ ਮੌਕੇ ਲੋਕਾਂ ਵੱਲੋਂ ਆਰਤੀ ਵੀ ਕੀਤੀ ਗਈ।
ਸੋ ਜਾਤ ਸੋ ਸੂਰਜੋ ਅਜਾਇਤ ਸ੍ਰੋਤਾਦਵਾਯੁ ਚ ਪ੍ਰਾਣ ਤੇ ਮੁਖਾਦਗਨਿਰਜਾਇਤ।
ਬੇਟਾ ਬੇਟਾ ਪਿੱਛੇ।
ਆਰਤੀ ਸ਼੍ਰੀ ਰਾਮਾਇਣ ਜੀ ਕੀ, ਕੀਰਤਿ ਚਲਿਤ ਲਲਿਤ ਸਿਯ ਕੀ। ਆਰਤੀ ਸ਼੍ਰੀ ਰਾਮਾਇਣ ਕੀਰਤਿ ਚਲਿਤ ਲਲਿਤ ਸਿਯ ਕੀ। ਗਾਵਤ ਬ੍ਰਹਮਾਦਿਕ ਮੁਨਿ ਨਾਰਦ, ਵਾਲਮੀਕ ਵਿਗਿਆਨ ਵਿਸ਼ਾਰਦ, ਸੁਖ ਸਨਕਾਦਿ ਸ਼ੇਸ਼ ਅਨੁਸਾਰਦ, ਵਰਨ ਪਵਨ ਸੁਤ ਕੀਰਤਿ ਕੀ। ਆਰਤੀ ਸ਼੍ਰੀ ਰਾਮਾਇਣ ਜੀ ਕੀ, ਕੀਰਤਿ ਕਲਿਤ ललित सिय की। गावत वेद पुराण अष्ट दस, छयों शास्त्र सब ग्रंथन को रस। व्यवस्था से लाइन बना के प्रभु की आरती कर रहे हैं। लाइन बना के व्यवस्था से आराम, कहीं नहीं भागे जा रही, आराम से करो, एक एक करके, धक्का मुक्की नहीं करते आप। गावत वेद पुराण अष्ट दस, छयों शास्त्र सब ग्रंथन को।
अम,
मैम, ਕੀ ਨਾਮ ਕੀ क्या नाम?
क्या क्या क्या
मेरा नाम सैरा मित्तल है और अ, अ, इस दिन की बहुत शुभकामनाएं सबको और अ, बस यही होप है कि आगे भी ऐसे दिन आते रहें और सब मानते रहें भगवान।
आ- आज क्या प्रोग्राम कर किया गया यहाँ?
आज अ, अ, भगवान की प्राण प्रतिष्ठा है जैसे अयोध्या में, तो यहाँ भी पाठ रखा और अ, बस उसी की धूमधाम से सब अ, मना रहे हैं।
आप शाम को दीपमाला वगैरह की जाएगी?
हाँ जी, दीपमाला, दीप जलाएंगे, जैसे दिवाली होती है वैसे ही मनाएंगे।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੰਗੀਤਾ ਖੋਸਲਾ ਹੈ। ਮੈਂ ਗਣਪਤੀ ਇਨਕਲੇਵ ਵਿੱਚ ਰਹਿ ਰਹੀ ਹਾਂ।
ਅਹ ਕੀ ਕਹਿਣਾ ਚਾਹੁੰਦੇ ਆ ਜਿਹੜਾ ਰਾਮ?
ਮੈਂ ਕਹਿਣਾ ਚਾਹੁੰਦੀ ਹਾਂ ਵੀ ਰਾਮ ਸਾਡੇ ਘਰ ਆਏ ਆ, ਗਣਪਤੀ ਇਨਕਲੇਵ ਆਏ ਆ ਔਰ ਬੜੀ ਸ਼ਰਧਾ ਪੂਰਵਕ ਇੱਥੇ ਰਾਮਾਇਣ ਦਾ ਪਾਠ ਕੀਤਾ ਗਿਆ ਔਰ ਇਤਨਾ ਆਨੰਦ ਆਇਆ ਵੀ ਇੱਕ ਇੱਕ ਦੇ ਵਿੱਚ ਰਾਮ ਵਸ ਗਏ ਔਰ ਐ- ਇੱਥੇ ਹਰ ਘਰ ਵਿੱਚ ਦੀਵਾਲੀ ਦੀ ਤਰ੍ਹਾਂ ਇਸ ਤਿਉਹਾਰ ਨੂੰ ਮਨਾਇਆ ਜਾਏਗਾ। ਇਹ ਮੇਰੇ ਖਿਆਲ ਦੀਵਾਲੀ ਤੋਂ ਵੀ ਉੱਪਰ ਜਾ ਜਾ ਰਿਹਾ ਇਹ ਤਿਉਹਾਰ। ਬਹੁਤ ਹੀ ਮਜ਼ਾ ਆ ਰਿਹਾ ਹੈ ਔਰ ਹਰ ਇੱਕ ਲੋਕਾਂ ਨੇ ਇੰਨੇ ਆਨੰਦ ਨਾਲ ਰਾਮਾਇਣ ਦਾ ਪਾਠ ਕੀਤਾ ਹੈ। ਸਵੇਰੇ ਰ- ਰਥ ਯਾਤਰਾ ਆਈ ਹੈ, ਉਸ ਤੋਂ ਬਾਅਦ ਪਹਿਲਾਂ ਸਵੇਰੇ ਅਸੀਂ ਰਾਮਾਇਣ ਗੇਟ ਤੋਂ ਲੈ ਕੇ ਆਏ ਹਾਂ ਭਰਪੂਰ ਆਨੰਦ ਦੇ ਨਾਲ। ਜੈ ਸ਼੍ਰੀ ਰਾਮ ਸਭ ਲਈ, ਜੈ ਸ਼੍ਰੀ ਰਾਮ ਸਭ ਦੇ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ,
ਸਭ ਬੋਲੋ, ਇਹ ਮੇਰਾ ਪੋਤਾ ਹੈ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅਹ ਕੀ ਕੀ क्या नाम है आपका?
सोनाली खोसला।
क्या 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 कहना चाहते हैं जो धार्मिक प्रोग्राम किए जा रहे हैं?
जी, बहुत बहुत ज़्यादा आनंद आ रहा है यहाँ पे। अब हमारे छोटे छोटे बच्चे हैं, सबको इनको पता चल रहा है कि राम जी कौन है, अयोध्या जी में क्या बन रहा है, राम दरबार। तो छोटे छोटे बच्चों को भी इतना एंजॉय कर रहे हैं ये लोग, मंदिर आने के लिए बोल रहे हैं, मम्मा मंदिर चलो, जल्दी चलो, हमें जाना है। तो हम लोग बहुत एंजॉय कर रहे हैं और thank you Ganpati अ, की तरफ से जो ये सब अ, आयोजित किया गया है आज।
शाम को क्या दीप वगैरह चलाए जाएंगे सर?
हाँ जी, सभी घरों में आप देख सकते हैं रात को दिवाली की तरह सबने डेकोरेट किया हुआ है, सब लोग दिए जलाएंगे और दिवाली से भी ज़्यादा बड़ा हम उत्साह आज मनाएंगे।
ਜੀ।
ਹਾਂਜੀ, ਸਭ ਤੋਂ ਪਹਿਲਾਂ ਅਸੀਂ ਮਿੱਤਲ ਗਰੁੱਪ ਦਾ ਧੰਨਵਾਦ ਕਰਦੇ ਹਾਂ। ਉਹਨੇ ਸਾਡੇ ਦਿਲ ਦੀ ਇੱਛਾ ਪੂਰੀ, ਸਾਡਾ ਮਨ ਸੀ ਅਯੋਧਿਆ ਜਾਈਏ, ਅਯੋਧਿਆ ਨਹੀਂ ਜਾ ਸਕੇ ਤਾਂ ਸਾਨੂੰ ਉਹਨਾਂ ਨੇ ਇੱਥੇ ਹੀ ਅਯੋਧਿਆ ਬਣਾ ਦੀ ਹੈ।
ਮੰਦਰ ਵੀ
ਮੰਦਰ ਵੀ ਰਾਮ ਜੀ ਦਾ ਮੰਦਿਰ ਹੈ ਸਾਡੇ ਕੋਲੇ। ਰਾਮ ਜੀ ਨੇ ਇੰਨੀ ਸਾਡੇ ਤੇ ਕਿਰਪਾ ਕੀਤੀ ਹੈ ਕੱਲ ਦੀ, ਬਹੁਤ ਅੱਛੀ, ਬਹੁਤ ਆਨੰਦ ਆ ਰਿਹਾ ਹੈ। ਰਾਮ ਜੀ ਬਸ ਸਾਡੇ ਅੰਦਰ ਮਨ ਮਨ ਚ, ਦਿਲ ਦਿਲ ਚ ਸਮਾ ਗਏ ਹੈ। ਪੂਰੀ ਬਹੁਤ ਜ਼ਿਆਦਾ, ਅਸੀਂ ਬਿਆਨ ਵੀ ਨਹੀਂ ਕਰ ਸਕਦੇ, ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ, ਬਹੁਤ ਜ਼ਿਆਦਾ।
ਦੀਵਾਲੀ ਫਿਰ ਕੱਲ ਦੇ ਵਿੱਚ ਅੱਜ ਮਨਾਈ ਜਾਊ ਦੀਵਾਲੀ?
ਦੀਵਾਲੀ ਅਸੀਂ ਰਾਤ ਵੀ ਘਰ ਘਰ ਦੀਵੇ ਲਾਈਟਾਂ ਜਗਾਈ, ਅੱਜ ਵੀ ਸਭ ਪੂਰੀ ਦੀਪਮਾਲਾ ਕਰਕੇ, ਪੂਰੀ ਲਾਈਟਾਂ ਜਗਾ ਕੇ ਪੂਰੀ ਖੁਸ਼ੀ ਨਾਲ ਅਸੀਂ ਦੀਵਾਲੀ ਮਨਾ ਰਹੇ ਹਾਂ। ਇੰਨਾ ਦੀਵਾਲੀ ਤੇ ਵੀ ਨਹੀਂ ਮਨਾਇਆ ਜਿੰਨਾ ਅਸੀਂ ਅੱਜ ਕਰ ਰਹੇ ਹਾਂ।
ਜੀ।
ਕੀ ਨਾਮ ਹੈ?
ਮੇਰਾ ਏਕਤਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਬਹੁਤ ਖੁਸ਼ ਹਾਂ। ਸਾਡੇ ਹਿੰਦੂ ਦੇ ਧਰਮ ਦੇ ਸਨ- ਸਨਾਤਨ ਧਰਮ ਦੇ ਸੰਸਥਾਪਕ ਹੈ ਸ਼੍ਰੀ ਉਹਦਾ ਅਯੋਧਿਆ ਚ ਆਉਣਾ ਹਰ ਇਨਸਾਨ ਆਪਣੇ ਨਾਲ ਰਿਲੇਟ ਕਰ ਰਿਹਾ ਹੈ ਕਿ ਉਹਨਾਂ ਦਾ ਘਰ ਆਣਾ, ਹਰ ਇਨਸਾਨ ਇੰਨਾ ਖੁਸ਼ ਹੈ ਕਿ ਇਹ ਲੱਗ ਰਿਹਾ ਜਿਵੇਂ ਰਾਮ ਜੀ ਸਾਡੇ ਆਪਣੇ ਘਰ ਆ ਰਹੇ ਨੇ। ਤਾਂ ਅਸੀਂ ਬਿਆਨ ਨਹੀਂ ਕਰ ਸਕਦੇ। ਮਿੱਤਲ ਗਰੁੱਪ ਦਾ ਬਹੁਤ ਬਹੁਤ thank you ਕਹਿਣਾ ਚਾਹੁੰਦੇ ਹਾਂ, ਜਿਨ੍ਹਾਂ ਨੇ ਇਹ ਫੰਕਸ਼ਨ ਇੰਨੇ ਲਾਰਜ ਸਕੇਲ ਤੇ ਆਰਗੇਨਾਈਜ਼ ਕੀਤਾ ਹੈ, ਤਾਂ ਕਿ ਲੋਕ ਜਿਹੜੇ ਨੇ ਉਹ ਆਪਣੇ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਜਿਵੇਂ ਸਾਨੇ ਆਪਣੇ ਘਰ ਦੇ ਵਿੱਚ ਰਾਮਾਇਣ ਦਾ ਪਾਠ ਰੱਖਿਆ ਹੋਇਆ ਹੈ। ਅਸੀਂ ਆ ਕੇ ਰਾਮਾਇਣ ਪੜ੍ਹ ਕੇ ਵੀ ਗਏ ਆ ਤੇ ਪੂਰਾ ਦਿਨ ਰਾਤ ਸਾਡੇ ਕੰਨਾਂ 'ਚ ਰਾਮਾਇਣ ਦੇ ਜਿਹੜੇ ਸ਼ਲੋਕ ਨੇ ਉਹ ਗੂੰਜ ਰਹੇ ਨੇ। ਉਹਦੇ ਨਾਲ ਬੱਚੇ ਸਭ ਸਾਰਿਆਂ ਦੇ ਇੰਨਾ ਪੋਜ਼ਿਟਿਵ ਵਾਈਬਸ ਆ ਰਹੀਆਂ ਨੇ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ।
ਜੀ।
ਕੀ ਨਾ ਕੀ ਨਾਮ ਜੀ, ਨਾਮ ਕੀ ਹੈ?
ਮੇਰਾ ਨਾਮ ਨੀਲਮ ਹੈ, ਨੀਲਮ ਗੁਪਤਾ।
ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਪ੍ਰੋਗਰਾਮ ਹੈ ਅੱਜ, ਧਾਰਮਿਕ ਪ੍ਰੋਗਰਾਮ किया गया, कैसे देखते हैं?
ਅੱਜ ਸਭ ਨੂੰ ਪਤਾ ਹੀ ਹੈ ਵੀ ਅੱਜ ਬਹੁਤ ਹੀ ਜ਼ਿਆਦਾ ਸ਼ੁਭ, ਬਹੁਤ ਹੀ ਜ਼ਿਆਦਾ ਪਾਵਨ ਦਿਨ ਹੈਗਾ ਹੈ। ਅੱਜ ਅਸੀਂ ਦੇਖੋ, ਤੁਸੀਂ ਸਭ ਦਾ ਉਤਸ਼ਾਹ ਦੇਖ ਹੀ ਰਹੇ ਹੋ, ਗਣਪਤੀ ਦੇ ਵਿੱਚ ਰਾਮ ਮੰਦਿਰ ਦੇ ਵਿੱਚ ਕਿਵੇਂ ਧੁੰਮ ਮੱਚੀ ਹੋਈ ਹੈ। ਅਸੀਂ ਸਭ ਜਿਹੜੇ ਹੈਗੇ ਆ ਵੀ ਇੱਥੇ ਅੱਜ ਰਾਮ ਜੀ ਦੇ ਇਸ ਪਾਵਨ ਦੇ ਤੇ ਅਸੀਂ ਖੁਸ਼ੀਆਂ ਮਨਾਉਣ ਲਈ ਇਕੱਠੇ ਹੋਏ ਹੋਏ ਹੈਗੇ ਹਾਂ। ਬਹੁਤ ਬਹੁਤ ਖੁਸ਼ੀ ਹੈ, ਜਿਸ ਨੂੰ ਆਪਾਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਹੈਗੇ, ਬਿਯੋਂਡ।
मेरा नाम मोनिका गुप्ता है। आज सबसे पहले तो मैं सबको बधाई दे रही हूँ। मोदी जी ने बहुत ही अच्छा काम किया है। आज तक इतने नेता आए हैं, इतने प्राइम मिनिस्टर आए हैं, पर आज तक उन्होंने ऐसा भव्य काम नहीं किया है कि राम मंदिर अयोध्या में बनाया जाए। हमें सबसे ज़्यादा खुशी हो रही है और आज हमारे गणपति एंकलेव में राम मंदिर में बहुत ही अच्छा आयोजन किया गया है। रामायण कल खुली थी और आज कीर्तन हो रहा है। अब हमें बहुत खुशी हो रही है और हम रात को आज फिर दिवाली मनाएंगे इसी खुशी में।
आज मैम, क्या कहना चाहते हैं, आज जो प्रोग्राम किया जा रहा है?
आज ये प्रोग्राम नहीं है, ये एक भगवान को हमारी तरफ से एक श्रद्धांजलि, मतलब ये कह सकते हैं कि ये पाँच सौ साल बाद जो हम लोगों का युग है ये देख रहा है। पता नहीं ये आगे की पीढ़ी तो ये सब चीजें नहीं देख पाएंगी जो हम देख रहे हैं। भगवान ने हमारे हाथों से इतना बड़े काम करवा रहे हैं, इससे बड़े हम कुछ नहीं बोल सकते।
कैसे मनाया जा रहा है? जैसे पहले दिवाली की तरह मनाया जाता था?
ये तो दिवाली से भी बड़ा उत्सव मनाया जा रहा है। दिवाली के उत्सव में इतनी मन में इच्छा नहीं होती जितनी आज हो रही है।
वाकई में मतलब ऐसे लग रहा है सारा ही राम राज्य आ गया।
दीप वगैरह जलाए जा रहे हैं शाम को?
बिल्कुल जलाएंगे जी।
क्या कहना चाहते हो पब्लिक को?
पब्लिक को क्या कहेंगे, पब्लिक को तो ये है कि ये राम राज्य है और भगवान के बिना इस संसार में कुछ भी नहीं है।
ਜੈ ਸ਼੍ਰੀ ਰਾਮ।
ਕੀ ਨਾਮ ਹੈ ਸਰ ਤੁਹਾਡਾ?
ਰਾਮ ਪ੍ਰਕਾਸ਼ ਜਿੰਦਲ, ਮੈਂ ਇੱਥੇ ਗਣਪਤੀ ਇਨਕਲੇਵ ਦੇ ਰਹਿਣ ਵਾਲਾ ਜੀ। ਬਹੁਤ ਹੀ ਸੁੰਦਰ ਮਾਹੌਲ ਬਣਿਆ ਹੋਇਆ ਹੈ। ਪ੍ਰਭੂ ਰਾਮ ਦੀ ਕਿਰਪਾ ਦੇ ਨਾਲ ਪੂਰੇ ਹੀ ਦੇਸ਼ ਵਿੱਚ ਜਿੱਥੇ ਰਾਮ ਰਾਜ ਦਾ ਇੱਕ ਅਸੀਂ ਦੇਖ ਰਹੇ ਹਾਂ ਕਿ ਉਤਸਵ ਮਨਾਇਆ ਜਾ ਰਿਹਾ ਹੈ, ਸਾਨੂੰ ਇਹ ਲੱਗ ਰਿਹਾ ਹੈ ਕਿ ਸਾਡੀ ਤਾਂ ਉਮਰ ਤੋਂ ਵੀ ਪਹਿਲਾਂ ਦੀਵਾਲੀ ਜੋ ਮਨਾਈ ਜਾ ਰਹੀ ਹੈ। ਅਸੀਂ ਮ- ਦੀਵਾਲੀ ਤਾਂ ਮਨਾਉਂਦੇ ਆ ਰਹੇ ਹਾਂ, ਦੇਖਦੇ ਹਾਂ, ਪਰ ਜਿਹੜਾ ਆ ਰਾਮ ਲੱਲਾ ਜੀ ਦੀ ਅੱਜ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ ਤੇ ਪੂਰੇ ਦੇਸ਼ ਵਿੱਚ ਇੱਕ ਐਸਾ ਮਾਹੌਲ ਬਣਿਆ ਹੋਇਆ ਹੈ ਉਤਸਵ ਵਰਗਾ, ਤੇ ਦੋ ਦਿਨਾਂ ਤੋਂ ਇੱਥੇ ਗਣਪਤੀ ਕਲੋਨੀ ਵਿੱਚ ਔਰ ਜਿਸ ਜਿਹੜੇ ਇਹਦੇ ਓਨਰ ਨੇ ਮਿੱਤਲ ਸਾਹਿਬ, ਉਹਨਾਂ ਨੇ ਸਾਰਾ ਹੀ ਇਸ ਮੰਦਿਰ ਦਾ ਔਰ ਪੂਰੇ ਲੰਗਰ ਦਾ ਜਿੱਥੇ ਪ੍ਰਬੰਧ ਕੀਤਾ ਹੈ, ਉੱਥੇ ਕਲੋਨੀ ਵਾਸੀਆਂ ਨੇ ਸਾਰਿਆਂ ਨੇ ਰਲ ਮਿਲ ਕੇ ਪੂਰੀ ਸ਼ਰਧਾ ਭਾਵ ਨਾਲ ਰਮਾਇਣ ਜੀ ਦਾ ਕੱਲ ਪ੍ਰਕਾਸ਼ ਹੋਇਆ ਔਰ ਅੱਜ ਕੀਰਤਨ ਵੀ ਹੋਇਆ ਔਰ ਕੀਰਤਨ ਤੋਂ ਬਾਅਦ ਲੰਗਰ ਦੀ ਵਿਵਸਥਾ ਕੀਤੀ ਗਈ ਹੈ। ਮੈਂ ਤੁਹਾਡੇ ਕੈਮਰੇ ਰਾਹੀਂ ਹਰ ਇੱਕ ਇਨਸਾਨ ਨੂੰ ਇਹ ਬੇਨਤੀ ਕਰਨਾ ਚਾਹਣਾ ਹੈ ਕਿ ਜਿਸ ਤਰ੍ਹਾਂ ਲਿਖਿਆ ਵੀ ਹੈ ਕਿ ਰਾਮ ਕਾਜ ਕੀਏ ਬਿਨਾ ਮੋਹਿ ਕਹਾਂ ਵਿਸ਼ਰਾਮ, ਜਿੰਨੀ ਦੇਰ ਤੱਕ ਅਸੀਂ ਇਹ ਰਾਮ ਪ੍ਰਭੂ ਦਾ ਦਿੱਤਾ ਹੋਇਆ ਕਾਰਜ ਨਹੀਂ ਕਰ ਸਕਦੇ, ਉਨੀ ਦੇਰ ਤੱਕ ਸਾਨੂੰ ਇਸ ਦੁਨੀਆ ਤੇ ਵੀ ਰਹਿਣ ਦਾ ਮੈਂ ਤਾਂ ਕਹੂੰਗਾ ਕਿ ਕੋਈ ਹੱਕ ਨਹੀਂ ਹੈ। ਅੱਜ ਪ੍ਰਭੂ ਰਾਮ ਦੀ ਕਿਰਪਾ ਦੇ ਨਾਲ ਇਹ ਸਾਨੂੰ ਕਾਰਜ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਣ ਦੇ ਵਿੱਚ ਮੌਕਾ ਮਿਲਿਆ। ਮੈਂ ਤੁਹਾਡੇ ਕੈਮਰੇ ਰਾਹੀਂ ਇਹੀ ਬੇਨਤੀ ਕਰਦਾ, ਸਭ ਨੂੰ ਅਪੀਲ ਕਰਦਾ ਕਿ ਇਸ ਮੌਕੇ ਤੇ ਅਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਵੀ ਕਰੀਏ ਔਰ ਰਲ ਮਿਲ ਕੇ ਇਸ ਉਤਸਵ ਨੂੰ ਸ਼ਰਧਾ ਦੇ ਨਾਲ ਮਨਾਈਏ। ਜੈ ਹਿੰਦ।
ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਅਵਨੀਸ਼ ਕੁਮਾਰ ਖੋਸਲਾ, ਮੈਂ ਗਣਪਤੀ ਇੰਕਲੇਵ ਦਾ ਨਿਵਾਸੀ ਹਾਂ। ਸ਼੍ਰੀ ਰਾਮ ਪ੍ਰਭੂ ਦੀ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ ਤੇ ਦੁਨੀ- ਸਾਰੇ ਦੁਨੀਆ ਦੇ ਵਿੱਚ ਹੀ ਪ੍ਰੋਗਰਾਮ ਕੀਤੇ ਜਾ ਰਹੇ ਹੈ। ਉੱਥੇ ਗਣਪਤੀ ਇੰਕਲੇਵ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਤੁਸੀਂ ਹੁਣੇ-ਹੁਣੇ ਅੰਦਰ ਰਿਕਾਰਡ ਵੀ ਕੀਤਾ ਹੈ ਤੇ ਦੇਖਿਆ ਵੀ ਹੈ, ਬਹੁਤ ਹੀ ਸੁੰਦਰ ਤਰੀਕੇ ਨਾਲ ਪਹਿਲਾਂ ਰਮਾਇਣ ਦਾ ਅ, ਪਾਠ ਹੋਇਆ, ਫਿਰ ਉਸ ਤੋਂ ਰਮਾਇਣ ਦੇ ਪਾਠ ਤੋਂ ਬਾਅਦ ਰਮ- ਸ਼੍ਰੀ ਰਮਾਇਣ ਜੀ ਦਾ ਭੋਗ ਪਿਆ ਤੇ ਹੁਣ ਸੰਕੀਰਤਨ ਚੱਲ ਰਿਹਾ ਤੇ ਉਸ ਤੋਂ ਬਾਅਦ ਲੰਗਰ ਦੀ ਵਿਵਸਥਾ ਹੈ। ਇਸ ਲੰਗਰ ਦੀ ਵਿਵਸਥਾ ਔਰ ਇਸ ਸਾਰੇ ਕਾਰਜਕ੍ਰਮ ਦੀ ਵਿਵਸਥਾ ਮਿੱਤਲ ਗਰੁੱਪ ਆਫ ਇੰਡਸਟਰੀਜ਼ ਵੱਲੋਂ ਕੀਤੀ ਗਈ ਹੈ ਤੇ ਸਾਰੀ ਜਿਹੜੀ ਕਾਲੋਨੀ ਦੇ ਵਾਸੀ ਹੈ, ਉਹਨਾਂ ਨੇ ਆਪਣਾ ਪੂਰਾ ਯੋਗਦਾਨ ਪਾ ਕੇ ਇਸ ਨੂੰ ਸਫਲ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ। ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਆਪਣੇ ਆਪਣੇ ਘਰਾਂ ਦੇ ਵਿੱਚ ਸ਼ਾਮ ਨੂੰ ਦੀਪਮਾਲਾ ਕਰਨ, ਤਾਂ ਜੋ ਜੋ ਸ਼੍ਰੀ ਰਾਮ ਪ੍ਰਭੂ ਦੀ ਅਸੀਂ ਇਹ ਦੀਵਾਲੀ ਪੰਜ ਸੌ ਸਾਲ ਬਾਅਦ ਮਨਾ ਰਹੇ ਹਾਂ, ਉਹ ਪੂਰੀ ਤਰ੍ਹਾਂ ਦੇ ਨਾਲ ਮਨਾਈ ਜਾ ਸਕੇ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਪਵਿੱਤਰ
जय श्री राम। मेरा नाम कुशल मित्तल है और आज के शुभ अवसर पे मैं सभी बठिंडा वालों को बहुत बहुत शुभकामना देना चाहता हूं कि आज श्री राम जी की प्राण प्रतिष्ठा है। हमारी पूरी उम्मीद है कि ये दिन, ये शुभ दिन हम सब सबके लिए बड़ा शुभ रहेगा और आगे के लिए बहुत बहुत शुभ रहेगा पूरे देश के लिए। धन्यवाद।
ਅੱਜ ਆਪਣੇ ਬਠਿੰਡਾ ਕੇ ਕੈਸੇ ਮਨਾਇਆ ਜਾ ਰਿਹਾ ਹੈ?
जी, आज हमारे यहाँ गणपति इनक्लेव श्री राम दरबार जी में हमने कल रामायण का पाठ रखाया था। उसके बाद यहाँ पर बारह बज के बाईस मिनट पे आरती होएगी। उसके बाद एक लंगर अ, होएगा सा, सारी जनता के लिए। तो आज हम ऐसे मना रहे हैं।
ਜਿਹੜੇ ਰਾਮ ਜੀ ਚੌਦਾਂ ਸਾਲ ਬਾਅਦ ਬਨਵਾਸ ਕੱਟ ਕੇ ਆਏ ਸੀ ਤੇ ਦੀਪਮਾਲਾ ਕੀਤੀ ਗਈ ਸੀ, ਤੇ ਅੱਜ ਕੈਸੇ ਕਰੀ ਜਾਏਗੀ?
जी, आज हम सब अ, राम जी को अपने दिल में रखेंगे, उनको याद रखेंगे, उनकी पूजा करेंगे और ऐसे ही अ, मनाया जाएगा आज की प्राण प्रतिष्ठा।
क्या कहना चाहते हो जो पब्लिक को, जो देशवासी हैं?
हमारी तरफ से तो जी शुभकामनाएं, बड़ी खुशी का दिन है और हम तो यही चाहते हैं कि आज का दिन एक उदाहरण रहे अ, कि पुराने सारे झगड़े छोड़ के हमारा देश आगे मिल के तरक्की करे।